ਕੀ ਹਾਲ ਚਾਲ ਆ ਬਾਈ, ਠੀਕ ਠਾਕ ਹੋ? ਕੀ ਹਾਲ ਚਾਲ ਆ ਬਾਈ? ਅੱਜ ਬਾਈ ਆਪਾਂ ਗੱਲ ਕਰਨੀ ਆ ਜਿਹੜਾ ਪਿੰਡ ਰਾਮੇ ਧਾਲੀਵਾਲ ਪੈਲਸ ਦੇ ਵਿੱਚ ਇੱਕੀ ਤਰੀਕ ਨੂੰ ਦਿਨ ਐਤਵਾਰ ਨੂੰ ਬਾਈ ਕਬੂਤਰਬਾਜੀ ਨੂੰ ਲੈ ਕੇ ਬਾਈ ਬਹੁਤ ਵੱਡਾ ਇਕੱਠ ਹੋ ਰਿਹਾ। ਤੁਹਾਡੇ ਸਾਰਿਆਂ ਅੱਗੇ ਬਾਈ ਹੱਥ ਬੰਨ੍ਹ ਕੇ ਬੇਨਤੀ ਆ, ਰਿਕਵੈਸਟ ਆ, ਕੋਈ ਵੀ ਬੰਦਾ ਕਬੂਤਰਬਾਜੀ ਨਾਲ ਕਿਸੇ ਵੀ ਤਰ੍ਹਾਂ ਨਾਲ ਜੁੜਿਆ, ਕੋਈ ਬਈ ਮੰਨ ਲਓ ਕੋਈ ਪਿੰਜਰੇ ਬਣਾਉਂਦਾ ਛਤਰੀਆਂ ਵਿੱਚ, ਤਾਂ ਕਿਸੇ ਵੀ ਤਰ੍ਹਾਂ ਨਾਲ ਤੁਸੀਂ ਕਬੂਤਰਬਾਜੀ ਨਾਲ ਜੁੜੇ ਆ, ਭਰਾ ਬਣ ਕੇ ਇੱਕੀ ਤਰੀਕ ਨੂੰ ਦਿਨ ਐਤਵਾਰ ਨੂੰ ਸਾਰੇ ਜਾਣੇ ਉੱਥੇ ਜ਼ਰੂਰ ਪਹੁੰਚਿਓ ਬਈ। ਅਤੇ ਵੱਧ ਤੋਂ ਵੱਧ ਬਈ ਉੱਥੇ ਆਪਾਂ ਇਕੱਠ ਨੂੰ ਵਧਾਈਏ। ਅਤੇ ਤੁਹਾਡਾ ਸਾਰਿਆਂ ਦਾ ਬਈ ਬਹੁਤ ਬਹੁਤ ਧੰਨਵਾਦ ਹੋਊਗਾ, ਉੱਥੇ ਪਹੁੰਚਿਓ। ਇਹ ਬਈ ਐਂ ਆ ਵੀ ਪਹੁੰਚਣਾ ਵੀ ਜ਼ਰੂਰੀ ਆ ਬਈ ਆਪਾਂ ਨੂੰ ਉੱਥੇ। ਹੁਣ ਇੱਕ ਸਾਰਿਆਂ ਨਾਲੋਂ ਵੱਧ ਬਈ ਧੰਨਵਾਦ ਉਹ ਬੰਦਿਆਂ ਦਾ ਜਿਨ੍ਹਾਂ ਨੇ ਐਡਾ ਵੱਡਾ ਪ੍ਰੋਗਰਾਮ ਲੀਕਣਾ ਅਤੇ ਸਭ ਤੋਂ ਪਹਿਲਾਂ ਲੀਕਣ ਬਾਰੇ ਸੋਚਿਆ ਵੀ ਪਹਿਲ ਕੀਤੀ। ਪਹਿਲ ਕਰਨੀ ਬਹੁਤ ਔਖੀ ਹੁੰਦੀ ਹੈ ਬਈ ਕਿਸੇ ਵੀ ਕੰਮ ਦੀ। ਕੁਝ ਸੋਚਿਆ ਕਬੂਤਰਬਾਜੀ ਨੂੰ ਉੱਪਰ ਉਠਾਉਣ ਲਈ ਬਈ, ਅਤੇ ਹੁਣ ਬੰਦਿਆਂ ਨੇ ਬਈ ਪਹਿਲ ਕਰਤੀ ਅਤੇ ਆਪਾਂ ਨੂੰ ਉਹਨਾਂ ਦੇ ਨਾਲ ਖੜ੍ਹਨ ਦੀ ਵੀ ਲੋੜ ਆ ਬਈ, ਜੇ ਕਬੂਤਰਬਾਜੀ ਨੂੰ ਆਪਾਂ ਉੱਪਰ ਚੱਕਣਾ ਤਾਂ। ਕਿਉਂਕਿ ਪਹਿਲਾਂ ਪਹਿਲਾਂ ਤੋਂ ਹੀ ਪਹਿਲਾਂ ਹੀ ਆਪਣੀ ਥੋੜ੍ਹੀ ਜਿਹੀ ਬਈ ਕਬੂਤਰਬਾਜੀ ਨੂੰ ਆਪਣੀ ਨੂੰ ਮਾੜਾ ਗਿਣਿਆ ਜਾਂਦਾ। ਇੱਕ ਤਾਂ ਐਂ ਗਿਣਿਆ ਜਾਂਦਾ ਵੀ ਆਂਦੇ ਕਬੂਤਰਾਂ ਵਾਲੇ ਬਈ ਇੱਕ ਦੂਜੇ ਦੇ ਲੱਗਦੇ ਬਹੁਤ ਆ, ਇਹਨਾਂ ਦੀ ਬਣਦੀ ਬਹੁਤ ਘੱਟ ਹੁੰਦੀ ਆ। ਇੱਕ ਤਾਂ ਉੱਥੇ ਆਪਾਂ ਇਕੱਠ ਕਰਕੇ ਇਹ ਸਾਬਤ ਕਰ ਦੇਣਾ ਵੀ ਵੀ ਸਾਡਾ ਕਿੰਨਾ ਕੁ ਇੱਕ ਆ, ਲੋਕਾਂ ਨੂੰ ਵਿਖਾ ਦੇਣਾ ਜਿਹੜੇ ਕਬੂਤਰਬਾਜੀ ਦੇ ਬਈ ਉਲਟ ਆ, ਕਬੂਤਰਬਾਜੀ ਨੂੰ ਬਦਨਾਮ ਕਰਦੇ ਆ ਉਹਨਾਂ ਨੂੰ। ਬਾਕੀ ਬਈ ਇਹਦੇ 'ਚ ਐਂ ਨਹੀਂ ਹੁੰਦਾ ਵੀ ਆਪਾਂ ਤਾਂ ਇੱਕ ਬਾਜੀ ਛੱਡਦੇ ਹਾਂ, ਜਿਹੜੇ ਵੱਧ ਬਾਜ਼ੀਆਂ ਛੱਡਦੇ ਆ ਜਾਂ ਵੱਡੇ ਪਲੇਅਰ ਉਹੀ ਜਾਣ। ਕਿਉਂਕਿ ਬਈ ਜਦੋਂ ਕਬੂਤਰਬਾਜ਼ੀਆਂ ਬੰਦ ਹੋਊਗੀਆਂ ਬਈ ਫਿਰ ਤਾਂ ਇੱਕ ਵਾਲਾ ਵੀ ਨਹੀਂ ਛੱਡ ਸਕਣੀ ਅਤੇ ਕਿਸੇ ਨੇ ਨਹੀਂ ਛੱਡ ਸਕਣੀ ਜਦੋਂ ਬੰਦ ਹੀ ਹੋਊਗੀਆਂ ਕਬੂਤਰਬਾਜ਼ੀਆਂ।
ਹੈ ਨਾ। ਇਸ ਕਰਕੇ ਬਈ ਬੰਦਿਆਂ ਨੇ ਮੂਹਰੇ ਲੱਗ ਕੇ ਬਈ ਹੌਸਲਾ ਕਰਕੇ ਐਡਾ ਵੱਡਾ ਕਦਮ ਉਠਾ ਰਹੇ ਆ। ਕਬੂਤਰਬਾਜੀ ਨੂੰ ਇੱਕ ਰੈ ਰੂਲ ਰੈਗੂਲੇਸ਼ਨ ਬਣਨ ਜਾ ਰਿਹਾ। ਕੁਛ ਵੀ ਹੋਣਾ ਉੱਥੇ ਆਪਾਂ ਨੂੰ ਪਹੁੰਚਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬਈ ਕੱਲ੍ਹ ਨੂੰ ਮੰਨ ਲਓ ਕੋਈ ਰੂਲ ਬਣਦਾ, ਮੁੜ ਕੇ ਆਪਾਂ ਘਰੇ ਬੈਠੇ, ਹੁਣ ਆਪਾਂ ਗਏ ਨਾ ਉੱਥੇ, ਮੁੜ ਕੇ ਉੱਥੇ ਘਰੇ ਬੈਠੇ ਆਪਾਂ ਕਹੀਏ ਐਂ ਨਹੀਂ ਬਈ ਐਂ ਕਰਨਾ ਸੀ, ਐਂ ਨਹੀਂ ਐਂ ਕਰਨਾ ਸੀ, ਫਿਰ ਉਹ ਆਪਣੀ ਮਾੜੀ ਗੱਲ ਆ। ਹੁਣ ਆਪਾਂ ਉੱਥੇ ਜਾਵਾਂਗੇ, ਕਿਸੇ ਨਾਲ ਬਈ ਕੋਈ ਗੱਲ ਹੋਈ ਹੁੰਦੀ ਹੈ ਬਾਜ਼ੀਆਂ 'ਤੇ, ਕਿਸੇ ਨੂੰ ਕੋਈ ਘਾਟ ਮਹਿਸੂਸ ਹੋ ਜਾਂਦੀ ਹੈ, ਕਿਸੇ ਨੂੰ ਕੋਈ, ਆਪਾਂ ਸਾਰੇ ਉੱਥੇ ਜਾ ਕੇ ਰਾਏ ਦੇਵਾਂਗੇ, ਸਾਰਿਆਂ ਦੀ ਰਾਏ ਲਈ ਜਾਊਗੀ। ਕੋਈ ਉੱਥੇ ਆਏਂ ਨਹੀਂ ਵੀ ਦੋ ਚਾਰ ਬੰਦੇ ਬਈ ਮੂਹਰਲੇ ਹੋਣਗੇ, ਸਾਰੇ ਬੰਦੇ ਦੀਆਂ ਗੱਲਾਂ ਬਈ ਰੱਖਣ ਦਾ ਹੱਕ ਹੋਊਗਾ ਉੱਥੇ, ਆਪਦੇ ਸੁਝਾਅ ਰੱਖਣ ਦਾ ਹੱਕ ਹੋਊਗਾ। ਅਤੇ ਤਾਂ ਕਰਕੇ ਭਰਾ ਬਣ ਕੇ ਸਾਰੇ ਪਹੁੰਚਿਓ, ਹੁੰਮ ਹੁਮਾ ਕੇ ਪਹੁੰਚਿਓ। ਕਿਸੇ ਨੇ ਐਂ ਨਹੀਂ ਸੋਚਣਾ ਵੀ ਅਸੀਂ ਤਾਂ ਇੱਕ ਬਾਜੀ ਛੱਡਦੇ ਹਾਂ, ਇੱਥੇ ਵੱਡੇ ਪਲੇਅਰ ਹੀ ਹੋਣਗੇ, ਆਪਣੀ ਸੁਣਵਾਈ ਨਹੀਂ ਹੋਣੀ। ਬਈ ਆਪਾਂ ਪਹੁੰਚਾਂਗੇ ਉੱਥੇ ਫੇਰ ਹੀ ਆ, ਘਰੇ ਬੈਠੇ ਤਾਂ ਆਪਣੀ ਗੱਲ ਸੁਣਨੀ ਨਹੀਂ ਕਿਸੇ ਨੇ, ਮੁੜ ਕੇ ਆਪਾਂ ਕਹੀ ਜਾ ਵੀ ਆਹ ਨਹੀਂ ਐਂ ਕਰਨਾ ਸੀ। ਉੱਥੇ ਸਾਰਿਆਂ ਦੀ ਰਾਏ ਹੋਊਗੀ ਬਈ, ਸਾਰਿਆਂ ਨੂੰ ਇੱਕ ਸਮਾਨ ਰੱਖਿਆ ਜਾਊ। ਸਾਰੇ ਜਾਣੇ ਭਰਾ ਬਣ ਕੇ ਪਹੁੰਚਿਓ। ਇੱਕ ਬਈ ਜੇ ਕਿਸੇ ਕੋਲੇ ਜਾਣ ਦਾ ਕਈ ਵਾਰੀ ਨਹੀਂ ਕਿਸੇ ਕੋਲੇ ਹੁੰਦਾ ਨਾ, ਪ੍ਰਬੰਧ ਨਹੀਂ ਹੁੰਦਾ, ਭਰਾ ਬਣ ਕੇ ਉਹਨੂੰ ਨਾਲ ਲਿਜਾਇਓ। ਕਿਸੇ ਨਾਲ ਕੋਈ ਆਪਣਾ ਹੁੰਦਾ ਕੋਈ ਊਚ ਨੀਚ ਮਾੜੀ ਮੋਟੀ ਬਈ, ਉਹਨੂੰ ਸਾਈਡ 'ਤੇ ਰੱਖ ਕੇ ਭਰਾ ਬਣ ਕੇ ਹਰੇਕ ਬੰਦੇ ਨੂੰ ਉੱਥੇ ਲਿਜਾਇਓ ਨਾਲ। ਜੇ ਆਪਣੇ ਕੋਲ ਮੰਨ ਲਓ ਕੋਈ ਸਾਧਨ ਆਪਣੇ ਕੋਲ ਜਾਣ ਦਾ ਕਿਸੇ ਬੰਦੇ ਕੋਲ ਹੈ ਨਹੀਂ, ਤਾਂ ਉਹਨੂੰ ਨਾਲ ਲੈ ਕੇ ਜਾਇਓ ਅਤੇ ਪਹੁੰਚਿਓ ਬਈ। ਇੱਕੀ ਤਰੀਕ ਆ, ਦਿਨ ਐਤਵਾਰ ਆ, ਇੱਕੀ ਤਰੀਕ ਕਰਤੀ ਹੁਣ ਬਈ। ਅਤੇ ਉੱਥੇ ਪਹੁੰਚਾਂਗੇ ਤਾਂ ਬਈ ਇਕੱਠ ਵਿਖਾਵਾਂਗੇ ਤਾਂ ਫਾਇਦੇ ਬਹੁਤ ਹੋਣਗੇ ਬਈ ਕਬੂਤਰਬਾਜੀ ਨੂੰ। ਕਬੂਤਰਬਾਜੀ ਬਈ ਬਹੁਤ ਉੱਪਰ ਉੱਠ ਜੂ ਉਹ ਚੀਜ਼ ਨਾਲ। ਬਾਕੀ ਸਾਰੀਆਂ ਹੀ ਗੱਲਾਂ ਹੋਣਗੀਆਂ ਉੱਥੇ ਬਈ ਵੀ ਕਿਵੇਂ ਬਾਜ਼ੀਆਂ ਹੋਣਗੀਆਂ, ਕੀ ਘਾਟਾਂ, ਕੀ ਹੋਣੀਆਂ ਨਹੀਂ ਚਾਹੀਦੀਆਂ ਨਾ, ਸਾਰਾ ਕੁਛ ਹੋਊਗਾ। ਆਪਾਂ ਪਹੁੰਚਾਂਗੇ ਬਈ ਤਾਂ ਹੀ ਆ। ਕੋਈ ਵੀ ਸਾਰੇ ਬਈ ਐਂ ਨਹੀਂ ਵੀ ਆਹ ਏਰੀਏ 'ਚ ਪਹੁੰਚਣਾ, ਆਹ ਏਰੀਏ 'ਚ ਹੀ ਬਾਜ਼ੀਆਂ 'ਤੇ ਰੋਕ ਲਾਤੀ ਜਾਂ ਐਂ ਆ ਉਹ ਆ, ਉਹ ਗੱਲਾਂ ਨਹੀਂ ਬਾਈ। ਸਾਰੇ ਪਹੁੰਚਿਓ ਭਰਾ ਬਣ ਕੇ ਉੱਥੇ, ਅਤੇ ਸਾਰੇ ਇਕੱਠ ਨਾਲ ਹੀ ਆ ਬਈ ਸਾਰਾ ਕੁਛ। ਜੇ ਇਕੱਠ ਹੋਊਗਾ ਫੇਰ ਹੀ ਆਪਣੀ ਸੁਣਵਾਈ ਹੋਣ ਲੱਗੂਗੀ। ਜਿਹੜੀਆਂ ਆਪਾਂ ਨੂੰ ਹੁਣ ਬ ਬਾਜ਼ੀਆਂ 'ਤੇ ਪ੍ਰੋਬਲਮਾਂ ਆ ਜਾਂਦੀਆਂ ਜਾਂ ਕੋਈ ਵੀ ਪ੍ਰੋਬਲਮਾਂ ਆਈਆਂ ਐਤਕੀ, ਕੋਈ ਕੋਈ ਗੱਲ ਹੋ ਜਾਂਦੀ, ਉਹ ਫੇਰ ਹੀ ਦੂਰ ਹੋਣਗੀਆਂ ਬਾਈ ਜੇ ਉੱਥੇ ਆਪਾਂ ਜਾਵਾਂਗੇ ਤਾਂ, ਇਕੱਠ ਹੋਊਗਾ ਤਾਂ। ਉਹਨਾਂ ਦਾ ਬਾਈ ਬਹੁਤ ਬਹੁਤ ਧੰਨਵਾਦ ਜਿਹੜੇ ਬੰਦਿਆਂ ਨੇ ਬਾਈ, ਆਪਣੇ ਸੀਨੀਅਰ ਪਲੇਅਰ ਆ, ਸਿਆਣੇ ਬੰਦਿਆਂ ਨੇ, ਜਿਨ੍ਹਾਂ ਨੇ ਕਿਸੇ ਨੇ ਵੀ ਬਾਈ, ਜਿਨ੍ਹਾਂ ਨੇ ਵੀ, ਜਿਹੜੇ ਵੀ ਬੰਦੇ ਬਾਈ ਮੂਹਰੇ ਲਾ ਕੇ ਕੋਈ ਕਦਮ ਉਠਾਉਂਦੇ ਆ, ਸਾਰਿਆਂ ਦਾ ਧੰਨਵਾਦ ਆ ਬਾਈ, ਦਿਲੋਂ ਧੰਨਵਾਦ ਆ ਉਹਨਾਂ ਦਾ ਵੀ ਕਬੂਤਰਬਾਜੀ ਬਾਰੇ ਇੰਨਾ ਕੁਛ ਸੋਚਿਆ, ਇੰਨਾ ਵੱਡਾ ਕਦਮ ਉਠਾਇਆ। ਪਹਿਲ ਕਰਨੀ ਬਹੁਤ ਔਖੀ ਹੁੰਦੀ ਹੈ ਬਈ, ਬੰਦਿਆਂ ਨੇ ਪਹਿਲ ਕੀਤੀ ਅਤੇ ਹੁਣ ਆਪਾਂ ਉਹਨਾਂ ਨੂੰ ਉੱਥੇ ਪਹੁੰਚ ਕੇ ਉਹਨਾਂ ਦਾ ਹੌਸਲਾ ਵਧਾਉਣਾ, ਉਹਨਾਂ ਦਾ ਧੰਨਵਾਦ ਕਰਨਾ। ਅਤੇ ਬਾਕੀ ਤੁਸੀਂ ਦੱਸ ਦਿਓ ਬਈ।
ਗੱਲਬਾਤ ਕੋਈ ਮੈਥੋਂ ਰਹਿ ਗਈ ਹੋਵੇ ਬੋਲਣ ਵਾਲੀ, ਤੁਹਾਨੂੰ ਐਂ ਲੱਗਦਾ ਵੀ ਆਹ ਵੀ ਅਪੀਲ ਕਰਨੀ ਚਾਹੀਦੀ ਹੈ ਨਾ। ਤੇ ਇੱਕ ਤੁਹਾਡਾ ਸਾਰਿਆਂ ਦਾ ਬਾਈ ਬਹੁਤ ਬਹੁਤ ਧੰਨਵਾਦ ਆਪਣੇ ਚੈਨਲ 'ਤੇ ਵਿਜਿਟ ਕਰਨ ਲਈ, ਸਬਸਕ੍ਰਾਈਬ ਕਰਨ ਲਈ ਯਾਰ, ਆਪਣਾ ਇੰਨਾ ਸਾਥ ਦੇਣ ਲਈ। ਜਿਹੜੇ ਬੰਦੇ ਵੀ ਬਾਈ ਆਪਾਂ ਨੂੰ ਬਾਹਰੋਂ ਕਿਤੋਂ ਵੀ ਹੈ ਨਾ, ਇੰਡੀਆ 'ਚ ਵੀ ਜਾਂ ਕਿਤੋਂ ਬਾਹਰੋਂ ਆਪਾਂ ਨੂੰ ਕਾਲ ਕਰਦੇ ਆ, ਸਾਰਿਆਂ ਦਾ ਬਾਈ ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਦੇਣ ਲਈ। ਅਤੇ ਇੱਕ ਬਾਈ ਜਿਨ੍ਹਾਂ ਦੇ ਕਈ ਵਾਰੀ ਫੋਨ ਚੱਕਿਆ ਨਹੀਂ ਨਾ ਜਾਂਦਾ ਬਾਈ, ਉਹਨਾਂ ਤੋਂ ਸੌਰੀ ਮੰਗਦੇ ਆ, ਮਾਫੀ ਚਾਹੁੰਦੇ ਆ। ਕਈ ਵਾਰ ਤਾਂ ਕਿਸੇ ਕੰਮ ਧੰਦੇ 'ਚ ਹੁੰਦੇ ਆ ਬਾਈ, ਤਾਂ ਨਹੀਂ ਚੱਕਿਆ ਜਾਂਦਾ ਹੈ ਨਾ। ਕਈ ਵਾਰੀ ਬਾਈ ਇੱਧਰ ਰਾਤ ਹੁੰਦੀ ਆ ਆਪਣੇ, ਤਾਂ ਨਹੀਂ ਚੱਕਿਆ ਜਾਂਦਾ। ਅਤੇ ਬਾਕੀ ਸਾਰਿਆਂ ਦਾ ਬਾਈ ਦਿਲੋਂ ਧੰਨਵਾਦ ਆ। ਅਤੇ ਕਰ ਦਿਓ ਬਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਈ। ਅਤੇ ਕਿਸੇ ਨੂੰ ਕੋਈ ਐਂ ਲੱਗਦਾ ਹੋਵੇ ਬਈ ਵੀ ਆਹ ਗੱਲ ਰਹਿ ਗਈ, ਕੋਈ ਆਹ ਅਪੀਲ ਕਰਨੀ ਸੀ ਹੈ ਨਾ। ਬਾਕੀ ਤੁਸੀਂ ਬਈ ਸਾਰੇ ਗਰੁੱਪ ਬਣਾਏ ਹੋਏ ਆ, ਉਹ ਪ੍ਰੋਗਰਾਮ ਨੂੰ ਲੈ ਕੇ WhatsApp 'ਤੇ ਗਰੁੱਪ ਬਣਾਏ ਹੋਏ ਆ ਬਈ, ਸੱਤ ਅੱਠ ਗਰੁੱਪ ਆ ਮੇਰੇ ਹਿਸਾਬ ਨਾਲ। ਸਾਰੇ ਜਾਣੇ ਤੁਸੀਂ ਉਹਦੇ ਵਿੱਚ ਜੁਆਇਨ ਹੋ, ਰਿਕਾਰਡਿੰਗਾਂ ਪਾਓ ਬਈ, ਸਾਰੇ ਜਾਣੇ ਆਪਦੇ ਆਪਦੇ ਬੇਸ 'ਤੇ ਬੰਦਿਆਂ ਨੂੰ ਅਪੀਲ ਕਰੋ ਬਈ। ਉੱਥੇ ਐਂ ਨਹੀਂ ਵੀ ਹੁਣ ਵੀ ਮੂਹਰਲੇ ਬੰਦਿਆਂ ਨੇ ਕਰਨੀ ਹੈ ਕਿਸੇ ਨੇ, ਆਪਣਾ ਸਾਰਿਆਂ ਦਾ ਹੱਕ ਬਣਦਾ ਬਈ, ਸਾਰਿਆਂ ਦਾ ਸਾਂਝਾ ਪ੍ਰੋਗਰਾਮ ਆ। ਭਰਾ ਬਣ ਕੇ ਸਾਰੇ ਜਾਣੇ ਆਪਦੇ ਆਪਦੇ ਬੇਸ 'ਤੇ ਅਪੀਲ ਕਰੋ, ਰਿਕਾਰਡਿੰਗਾਂ ਪਾਓ ਸਾਰੇ ਜਾਣੇ ਹੈ ਨਾ। ਊਂ ਵੀ ਆਪਾਂ ਪਾਉਂਦੇ ਹੀ ਰਹਿੰਦੇ ਹਾਂ ਗਰੁੱਪਾਂ ਦੇ ਵਿੱਚ, ਭਰਾ ਬਣ ਕੇ ਇੱਕ ਇੱਕ ਆਹ ਰਿਕਾਰਡਿੰਗ ਪਾ ਦਿਓ। ਅਤੇ ਹੋਰ ਬਈ ਦੱਸ ਦਿਓ ਕੋਈ ਗੱਲਬਾਤ ਕੋਈ ਹੋਵੇ ਹੈ ਨਾ। ਦੱਸੋ ਬਈ ਕੀ ਕੰਮ ਆ। ਇੱਕ ਬਈ ਜਿਹੜੇ ਬੰਦੇ ਬਈ ਮੰਨ ਲਓ ਮੈਂ ਮੈਂ ਕਿਸੇ ਪਲੇਅਰ ਦੀ ਇੰਟਰਵਿਊ ਕਰੀ ਜਾਂ ਕੋਈ ਹੋਰ ਪਲੇਅਰ ਦਾ, ਕਈ ਵਾਰੀ ਕਿਸੇ ਬੰਦੇ ਦਾ ਨੰਬਰ ਮੰਗਦੇ ਹੁੰਦੇ ਨਾ ਫੋਨ ਲਾ ਕੇ ਬਈ, ਉਹ ਨਾ ਕਈ ਵਾਰੀ ਕੋਈ ਇਹੋ ਜਿਹੇ ਬੰਦੇ ਕੋਲ ਨੰਬਰ ਜਾ ਵੜਦਾ ਵੀ ਰਾਤ ਨੂੰ ਜਿਵੇਂ ਬਾਰਾਂ ਇੱਕ ਵਜੇ ਫੋਨ ਲਾ ਤਾ, ਅਤੇ ਜਾਂ ਊਈਂ ਊਈਂ ਕਈ ਵਾਰੀ ਬੰਦਾ ਕੰਮ 'ਚ ਹੁੰਦਾ, ਫਿਰ ਉਹਨੂੰ ਫੋਨ ਲਾਈ ਜਾਂਦੇ ਤੰਗ ਕਰਦੇ ਆ। ਤਾਂ ਕਰਕੇ ਬਈ ਮੈਂ ਨੰਬਰ ਦਿੰਦਾ ਨਹੀਂ ਹੁੰਦਾ, ਮੈਂ ਨਹੀਂ ਕੋਈ ਵੀ ਬੰਦਾ ਨਹੀਂ ਐਂ ਬਈ ਛੇਤੀ ਨੰਬਰ ਦਿੰਦਾ। ਅਤੇ ਬਾਕੀ ਤੁਸੀਂ ਬਈ ਮੈਨੂੰ WhatsApp 'ਤੇ ਮੈਸੇਜ ਕਰ ਦਿਆ ਕਰੋ ਵੀ ਨੰਬਰ ਜੇ ਕੋਈ ਕੋਈ ਕੰਮ ਹੁੰਦਾ ਤਾਂ। ਅਤੇ ਆਪਾਂ ਤੁਹਾਡਾ ਮੈਂ ਦਿੱਤੇ ਵੀ ਆ ਬਈ, ਬਹੁਤ ਬੰਦਿਆਂ ਨੂੰ ਨੰਬਰ ਦਿੱਤੇ ਵੀ ਆ। ਬਾਕੀ ਮੈਂ ਬਈ ਆਪਣਾ ਹੱਕ ਬਣਦਾ ਵੀ ਜੇ ਕਿਸੇ ਦਾ ਨੰਬਰ ਦੇਣਾ, ਪਹਿਲਾਂ ਅਗਲੇ ਤੋਂ ਪੁੱਛੋ ਬਈ, ਕਨਫਰਮ ਕਰੋ ਵੀ ਫਲਾਨਾ ਬੰਦਾ ਬਈ ਆਹ ਬੰਦਾ ਸੀਗਾ ਕੋਈ ਤੇਰਾ ਨੰਬਰ ਮੰਗਦਾ। ਮੈਂ ਹਰੇਕ ਦਾ ਬੰਦਾ ਵੀ ਕਿਸੇ ਕੋਈ ਵੀ ਮੈਥੋਂ ਕਿਸੇ ਦਾ ਨੰਬਰ ਮੰਗਦਾ, ਕਿਸੇ ਦਾ ਪਲੇਅਰ ਦਾ, ਕਿਸੇ ਵੀ ਇਨਸਾਨ ਦਾ, ਮੈਂ ਅਗਲੇ ਨੂੰ ਪਹਿਲਾਂ ਪੁੱਛਣਾ ਪਾ ਆਪਣਾ ਹੱਕ ਬਣਦਾ ਬਈ ਵੀ ਤੇਰਾ ਨੰਬਰ ਮੰਗਦੇ ਸੀ, ਵੀ ਦੇਗੇ ਜਾਂ ਨਾ ਦੇਗੇ। ਕਈ ਬੰਦੇ ਗੁੱਸਾ ਵੀ ਕਰਦੇ ਬਈ ਦਿੱਤਾ ਨਹੀਂ। ਜਿਹੜੇ ਬੰਦਿਆਂ ਨੂੰ ਬਈ ਆਪਾਂ ਨੰਬਰ ਦਿੰਦੇ ਨੇ, ਉਹ ਅਗਲਾ ਰੋਕ ਦਿੰਦਾ ਬਈ ਮੇਰਾ ਨੰਬਰ ਦੇਈ ਨਾ, ਤਾਂ ਫਿਰ ਆਪਾਂ ਬਈ ਦੇ ਵੀ ਨਹੀਂ ਸਕਦੇ ਐਂ ਹੈ ਨਾ। ਅਤੇ ਬਾਕੀ ਬਾਈ ਤੁਸੀਂ ਪਹੁੰਚਿਓ ਉੱਥੇ ਇੱਕੀ ਤਰੀਕ ਨੂੰ, ਦਿਨ ਐਤਵਾਰ ਨੂੰ, ਪਿੰਡ ਰਾਮਾ ਧਾਲੀਵਾਲ ਪੈਲਸ ਦੇ ਵਿੱਚ ਪਹੁੰਚਿਓ ਬਈ, ਜ਼ਰੂਰ ਪਹੁੰਚਿਓ। ਹੱਥ ਬੰਨ੍ਹ ਦੇ ਵਿੱਚ ਵੱਧ ਤੋਂ ਵੱਧ।
ਉਹਦੇ ਪੋਸਟਰ ਜਿਹੜੇ ਬਣੇ ਹੋਏ ਆ ਤਰੀਕ ਵਾਲੇ, ਇੱਕ ਤਰੀਕ ਉਹਦੀ ਚੇਂਜ ਕਰਤੀ ਸੀ। ਕਈ ਬੰਦਿਆਂ ਕੋਲੇ ਪੁਰਾਣਾ ਪੋਸਟਰ ਹੋਊਗਾ ਵੀਹ ਤਰੀਕ ਵਾਲਾ ਬਈ, ਉਹਦੀ ਇੱਕੀ ਤਰੀਕ ਕਰਤੀ, ਦਿਨ ਐਤਵਾਰ ਕਰਤਾ। ਭਰਾ ਬਣ ਕੇ ਸਾਰੇ ਜਾਣੇ ਉਹ ਨਵਾਂ ਪੋਸਟਰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਗਰੁੱਪਾਂ ਵਿੱਚ। ਊਂ ਵੀ ਬਈ ਆਪਾਂ ਕਰਦੇ ਹੀ ਰਹਿੰਦੇ ਹਾਂ ਹੈ ਨਾ, ਇਹ ਆਪਣਾ ਹੱਕ ਵੀ ਬਣਦਾ। ਅਤੇ ਦੱਬ ਕੇ ਬਈ ਸ਼ੇਅਰ ਕਰ ਦਿਓ ਅਤੇ ਸਾਰਿਆਂ ਨੇ ਪਹੁੰਚਣਾ ਜ਼ਰੂਰ ਆ ਬਈ ਉੱਥੇ। ਕੋਈ ਵੀ ਬੰਦਾ ਜਿਹੜਾ ਕਬੂਤਰਬਾਜ਼ੀ ਨਾਲ ਕਿਸੇ ਵੀ ਤਰ੍ਹਾਂ ਨਾਲ ਕੋਈ live ਕਰਦਾ ਬਈ, ਕੋਈ ਕਿਸੇ ਵੀ ਤਰ੍ਹਾਂ ਨਾਲ ਕੋਈ ਪਿੰਜਰੇ ਵੇਚਦਾ, ਛਤਰੀਆਂ ਵੇਚਦਾ, ਸਾਰੇ ਬੰਦੇ ਭਰਾ ਬਣ ਕੇ ਉੱਥੇ ਪਹੁੰਚਿਓ। ਕੋਈ ਇੱਕ ਬਾਜੀ ਛੱਡਦਾ, ਕੋਈ ਸੌ ਬਾਜੀ ਛੱਡਦਾ, ਸਾਰੇ ਜਾਣੇ ਪਹੁੰਚਿਓ ਬਈ ਉੱਥੇ ਭਰਾ ਬਣ ਕੇ। ਬਾਕੀ ਬਈ ਧੰਨਵਾਦ, ਮਿਹਰਬਾਨੀ ਤੁਹਾਡੀ। ਅਤੇ ਹੋਈਆਂ ਸੀਗੀਆਂ ਹੈ ਨਾ, ਅਤੇ ਕਰਾਂਗੇ ਇੰਟਰਵਿਊਆਂ ਫੁੱਲ ਬਈ। ਧੰਨਵਾਦ ਬਈ, thank you. ਅਤੇ ਪਹੁੰਚਿਓ ਭਰਾ ਬਣ ਕੇ ਸਾਰੇ ਜਾਣੇ ਉੱਥੇ ਯਾਰ, ਇਕੱਠ ਕਰਨਾ ਬਈ ਆਪਾਂ ਫੁੱਲ ਉੱਥੇ। ਅਤੇ ਇੱਕ ਵਾਰ ਫੇਰ ਉਹ ਬੰਦਿਆਂ ਦਾ ਜਿਨ੍ਹਾਂ ਨੇ ਬਈ ਮੂਹਰੇ ਲੱਗ ਕੇ ਐਡਾ ਵੱਡਾ ਪ੍ਰੋਗਰਾਮ ਬਾਰੇ ਪਹਿਲਾਂ ਸੋਚਿਆ, ਲੀਕਿਆ, ਅਤੇ ਮੂਹਰੇ ਲੱਗਣਾ ਬਹੁਤ ਔਖੀ ਔਖੀ ਗੱਲ ਹੁੰਦੀ ਹੈ ਬਈ। ਕੋਈ ਵੀ ਪ੍ਰੋਗਰਾਮ ਜਿਵੇਂ ਆਪਾਂ ਨਾ ਕੋਈ ਨਵਾਂ ਪ੍ਰੋਗਰਾਮ ਖੜ੍ਹਾ ਕਰਨਾ, ਉਹ ਮੂਹਰੇ ਲੱਗ ਕੇ ਹੈ ਨਾ ਨਵਾਂ ਲੀਕਣਾ ਬਹੁਤ ਔਖਾ ਹੁੰਦਾ ਬਈ, ਕਦਮ ਉਠਾਉਣਾ ਨਵਾਂ। ਅਤੇ ਉਹਨਾਂ ਦਾ ਧੰਨਵਾਦ। ਅਤੇ।